ਮੁੱਖ ਮੰਤਰੀ ਸਾਹਿਬ ਨੂੰ ਕਿ ਜੋ ਇਹ ਅਨਬਿਬਲੀਕਲ ਵੀਡੀਓਜ਼ ਹੈ ਜੋ ਚੈਨਲਾਂ ਤੇ ਚੱਲ ਰਹੀਆਂ ਹੈ, ਤੇ ਇਹਨੂੰ ਡਿਲੀਟ ਕੀਤਾ ਜਾਵੇ। ਸਰਕਾਰ ਨੇ ਪ੍ਰਸ਼ਾਸਨ ਨੂੰ ਦਿੱਤਾ, ਮੈਨੂੰ ਵੱਖ-ਵੱਖ ਜ਼ਿਲ੍ਹਿਆਂ ਤੋਂ ਪੰਜਾਬ ਦਿਆਂ ਚੋਂ ਕਾਲ ਆਈ ਹੈ, ਫਰਮਾਨੇ ਭੇਜ ਰਹੇ ਹੈ। ਸ਼ਾਇਦ ਉਹ ਵੀਡੀਓ ਤੇ ਪ੍ਰਸ਼ਾਸਨ ਇਹ ਜੋ ਕੰਸੈਪਟ ਸੀਗਾ ਕਿ ਜਿਹਦੇ ਵਿੱਚ ਚਮਤਕਾਰ ਦੀਆਂ ਵੀਡੀਓ ਦਿਖਾ ਕੇ ਲੋਕਾਂ ਨੂੰ ਭਰਮਾਇਆ ਜਾ ਰਿਹਾ ਸੀਗਾ। ਤੇ ਪਿਛਲੇ ਦਿਨਾਂ ਵੀ ਕ੍ਰਿਸਮਸ ਦਾ ਦਿਨ ਹੈ, ਕਿੰਤੂ ਪਰੰਤੂ ਹੋ ਰਿਹਾ, ਅਲੱਗ-ਅਲੱਗ ਧਰਮਾਂ ਨਾਲ ਹੋ ਰਿਹਾ ਹੈ, ਤੇ ਕੁਝ ਐਵੇਂ ਦੇ ਲੋਕ ਆ ਚੁੱਕੇ ਹੈ ਜਿਨ੍ਹਾਂ ਦਾ ਆਪਣੇ ਆਪ ਨੂੰ ਈਸਾਈ ਕਹਿੰਦੇ ਹੈ, ਪਰ ਉਹ ਜਾਤੀ ਤੋਂ ਈਸਾਈ ਨਹੀਂ ਹੈ। ਉਹ ਖੁਦ ਵੀ ਐਕਸਪਲੇਨ ਕਰ ਚੁੱਕੇ ਹੈ, ਮੀਡੀਆ ਦੇ ਵਿੱਚ ਐਕਸਪਲੇਨ ਕਰ ਚੁੱਕੇ ਹੈ ਕਿ ਅਸੀਂ ਜਿਸ ਜਾਤੀ ਦੇ ਹੈ ਉਸ ਜਾਤੀ ਨਾਲ ਹੀ ਬਿਲੋਂਗ ਕਰਦੇ ਹਾਂ, ਅਸੀਂ ਲੋਕਾਂ ਦਾ ਮਨ ਪਰਿਵਰਤਨ ਕਰਦੇ ਹਾਂ। ਪਰ ਹੁਣ ਉਹ ਭੀੜ ਇੰਨੀ ਕੁ ਵੱਧ ਚੁੱਕੀ ਹੈ, 10-10 ਲੱਖ ਸ਼ੋਅ ਕੀਤਾ ਜਾ ਰਿਹਾ ਕਿ 10 ਲੱਖ ਦੀ ਭੀੜ ਇਕੱਠੀ ਹੋ ਗਈ ਹੈ। ਔਰ ਪਿੱਛੇ ਜੀ ਅਦਰ ਕੰਟਰੀ 'ਚ ਵੀ ਕੁਝ ਹੋਇਆ ਕਿ ਨਗਰ ਕੀਰਤਨ ਰੋਕਿਆ ਗਿਆ, ਤੇ ਉਹਨਾਂ ਨੂੰ ਵੀ ਜੋੜ ਕੇ ਦੂਜੇ ਧਰਮਾਂ ਨੂੰ ਦੱਸ ਰਹੇ ਕਿ ਤੁਸੀਂ ਸਾਨੂੰ ਰੋਕਦੇ ਹੋ, ਤੇ ਅੱਜ ਦੇਖੋ ਜੀ ਬਾਹਰਲੀਆਂ ਕੰਟਰੀਆਂ 'ਚ ਸਾਨੂੰ ਵੀ ਰੋਕਣ ਲੱਗ ਪਏ ਆ। ਤੇ ਸਰਕਾਰਾਂ ਇਸ ਵਿਸ਼ੇ ਤੇ ਕਿਉਂ ਚੁੱਪ ਹੈ? ਆਪਾਂ ਮੈਮੋਰੈਂਡਮ ਦੇ ਦਿੱਤਾ ਹੈ ਸਰਕਾਰਾਂ ਨੂੰ, ਸਰਕਾਰਾਂ ਨੇ ਪੁਲਿਸ ਪ੍ਰਸ਼ਾਸਨ ਨੂੰ ਦਿੱਤਾ। ਮੇਰੇ ਕੋਲ ਵੱਖ-ਵੱਖ ਜ਼ਿਲ੍ਹਿਆਂ ਤੋਂ ਕਾਲ ਆਈ ਹੈ, ਮੈਂ ਪਰਵਾਨਾ ਲੈ ਕੇ ਤੇ ਇਨਵੈਸਟੀਗੇਸ਼ਨ ਜੁਆਇਨ ਕਰਾਂਗਾ ਕਿ ਇਹਨਾਂ ਵੀਡੀਓ ਤੇ ਕੀ ਕੰਮ ਹੋਏਗਾ, ਕਿ ਕਿਵੇਂ ਡਿਲੀਟ ਕਰਨਗੇ। ਤੇ ਪਿੱਛੇ ਜੀ ਇੱਕ ਆਪਣੇ ਬਹੁਤ ਹੀ ਪੂਜਨੀय ਲੋਕ ਪਾਪਾ ਨਾਂ ਨਾਲ ਸੰਬੋਧਨ ਕਰਦੇ ਆ, Ankur Narula ਜੀ, ਤੇ ਉਹਨਾਂ ਦੀ ਬਿਆਨਬਾਜ਼ੀ ਆਈ ਹੈ ਕਿ ਉਸ ਛੋਟੀ ਬੱਚੀ ਦੇ ਕਰਕੇ ਕਿ ਉਹ ਜਲੰਧਰ 'ਚ ਹਾਦਸਾ ਵਾਪਰਿਆ ਸੀਗਾ, ਤੇ ਉਹਨਾਂ ਨੇ ਕਿਹਾ ਕਿ ਇਹ ਉਹ ਮੁਜਰਿਮ ਸਾਡੇ ਕੋਲ ਆ ਜਾਂਦਾ ਸੀ, ਮਾਫ ਕਰ ਦਿੰਦੇ ਆ। ਦੇਖੋ, ਮਾਫ ਕਰਨ ਦਾ ਅਧਿਕਾਰ ਪ੍ਰਭੂ ਕੋਲ ਹੈ। ਜੋ ਇਹ ਲੋਕ ਹੈ, ਇਹ ਅਨਕਨਸਟੀਟਿਊਸ਼ਨ ਦੇ ਹਿਸਾਬ ਨਾਲ ਇਹ ਲੋਕ ਆਏ ਹੈ, ਇਹਨਾਂ ਦੀ ਜਾਤੀ ਨਹੀਂ ਹੈ, ਇਹ ਕ੍ਰਿਸਚੀਅਨ ਨਹੀਂ ਹੈ। ਬਾਰ-ਬਾਰ ਕਾਲ ਦਿੰਦੇ ਆ, ਕਦੀ ਇਹਨਾਂ ਦੇ ਕੋਈ ਪ੍ਰੋਬਲਮ ਹੋ ਜਾਂਦੀ ਹੈ, ਬਾਰ-ਬਾਰ ਕਾਲ ਦਿੰਦੇ ਆ ਕਿ ਮਸੀਹ ਭਾਈਚਾਰੇ ਵੱਲੋਂ ਪੰਜਾਬ ਬੰਦ ਹੈ। ਪਿੱਛੇ ਜੀ ਇਹਨਾਂ ਨੇ ਇੱਕ ਗਲਤੀ ਕੀਤੀ, ਮੂਸੇਵਾਲਾ ਦੀ ਇਹ ਮਾਤਾ ਜੀ ਦਾ ਪੁਤਲਾ ਜਲਾ ਦਿੱਤਾ। ਇਹਨਾਂ ਦੀ ਕੋਈ ਗਲੋਬਲ ਐਕਸ਼ਨ ਕਮੇਟੀ ਹੈ, ਤੇ ਉਹਨਾਂ ਦਾ ਨਾ ਤਾਂ ਕੋਈ ਈਸਾਈ ਭਾਈਚਾਰੇ ਨਾਲ ਕੋਈ ਤਾਲਮੇਲ ਹੈ, ਨਾ ਕਿਸੇ ਚਰਚ ਨਾਲ ਹੈ। ਚਰਚ ਇੱਕ ਹੈ, ਉਹ ਚਰਚ ਕਮੇਟੀ ਚਲਾਉਂਦੀ ਹੈ ਔਰ ਵੱਖ-ਵੱਖ ਮੇਨ ਲਾਈਨ ਚਰਚਿਸ ਹੈ। ਅੱਜ ਪਾਦਰੀ ਸਾਹਿਬ ਵੀ ਆਏ ਨੇ, ਇਹ ਵੀ ਚਰਚ ਚਲਾ ਰਹੇ ਆ। ਪਰ ਇਹ ਜੋ ਕੰਸੈਪਟ ਪੰਜਾਬ 'ਚ ਹੈ, ਇਹ ਆਪਣੀ ਨੂੰ ਬਹੁਤ ਜ਼ਿਆਦਾ ਗਿਣਤੀ ਤਾਦਾਦ 'ਚ ਦੱਸ ਰਹੇ ਹੈ। ਇਹਨਾਂ ਕਰਕੇ ਰੋਜ਼ ਆਏ ਦਿਨ ਕਿੰਤੂ ਪਰੰਤੂ ਹੁੰਦਾ ਹੈ। ਤੇ ਸਰਕਾਰਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇਹਦੇ ਵਿੱਚ ਕੋਈ ਸੋ ਮੋਟੋ ਲੈ ਕੇ ਇਹਨਾਂ ਦੀ ਆਇਡੈਂਟੀਫਿਕੇਸ਼ਨ ਦੇਸੀ ਜਾਵੇ ਕਿ ਇਹਨਾਂ ਨੂੰ ਆਪਾਂ ਕੁਝ ਕਹਿ ਤਾਂ ਸਕੀਏ ਕਿਸ ਧਰਮ ਨਾਲ ਬਿਲੋਂਗ ਕਰਦੇ ਆ।
ਗਿੱਲ ਸਾਹਿਬ, ਤੁਸੀਂ।